ਜਲੰਧਰ ਨਗਰ ਨਿਗਮ ਦੀ ਤਹਿਬਜ਼ਾਰੀ ਟੀਮ ਦੇ ਵੱਲੋਂ ਅਵੈਧ ਕਬਜ਼ਿਆਂ ਨੂੰ ਲੈ ਕੇ ਅੱਜ ਕਾਰਵਾਈ ਕੀਤੀ ਹੈ। ਇਸ ਦੌਰਾਨ ਨਗਰ ਨਿਗਮ ਦਫ਼ਤਰ ਤੋਂ ਲੈ ਕੇ ਬਸਤੀ ਅੱਡੇ ਤੱਕ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਦੌਰਾਨ ਭਗਵਾਨ ਸ਼੍ਰੀ ਵਾਲਮੀਕ ਚੌਂਕ ਦੇ ਕੋਲ ਸਥਿਤ ਸ਼ੇਖਾ ਬਾਜ਼ਾਰ ਦੇ ਵਿੱਚ ਵੀ ਅਵੈਧ ਕਬਜ਼ਾਧਾਰੀਆਂ ਦੇ ਖਿਲਾਫ ਲਗਾਤਾਰ ਕਾਰਵਾਈ ਐਕਸ਼ਨ ਦੇ ਵਿੱਚ ਲਿਆਂਦੀ ਗਈ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਤਹਿਬਜ਼ਾਰੀ ਟੀਮ ਦੇ ਸੁਪਰਡੈਂਟ ਇੰਸਪੈਕਟਰ ਅਸ਼ਵਨੀ ਗਿੱਲ ਨੇ ਕਿਹਾ ਹੈ ਕਿ ਅੱਜ ਅਵੈਧ ਕਬਜ਼ਿਆਂ ਨੂੰ ਲੈ ਕੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਇਹ ਕਾਰਵਾਈ ਨਗਰ ਨਿਗਮ ਦਫ਼ਤਰ ਤੋਂ ਬਸਤੀ ਅੱਡੇ ਤੱਕ ਕੀਤੀ ਗਈ ਹੈ। ਅਵੈਧ ਕਬਜ਼ਾ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਦੌਰਾਨ 40 ਤੋਂ ਵੱਧ ਦੁਕਾਨਦਾਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਨੇ ਕੁਝ ਸਮਾਨ ਵੀ ਜ਼ਬਤ ਕੀਤਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਕੁਝ ਹੋਇਆ, ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਕੀਤੀ ਗਈ ਹੈ, ਉਹਦੇ ਬਾਰੇ ਦੱਸ ਦਿਓ।
ਇਹ ਮਾਨਯੋਗ ਕਮਿਸ਼ਨਰ ਸਾਹਿਬ ਤੇ ਸਾਡੇ ਮੇਅਰ ਸਾਹਿਬ ਤੇ ਸਾਡੇ ਜਿਹੜੀ ਮੈਡਮ ਸੁਮਨਦੀਪ ਕੌਰ ਜੀ ਆ, ਉਹਨਾਂ ਦੇ ਕਹਿਣ ਤੇ ਕੀਤੀ ਗਈ ਹੈ। ਇਹ ਰੂਟੀਨ ਦੀ ਕਾਰਵਾਈ ਹੈ, ਕੋਈ ਡਿਫਰੈਂਟ ਕਾਰਵਾਈ ਨਹੀਂ ਹੈ। ਤਕਰੀਬਨ ਇਹ ਕਾਰਵਾਈ ਹੁੰਦੀ ਰਹਿੰਦੀ ਹੈ, ਤੁਸੀਂ ਵੀ ਦੇਖਦੇ ਹੀ ਹੋ। ਤੇ ਕੁਛ ਅਸੀਂ ਤਾਂ ਵੈਸੇ ਹੀ ਵਰਬਲੀ ਵੀ ਕਹਿੰਦੇ ਰਹੀਦਾ ਵੀ ਯਾਰ ਆਪਣਾ ਆਪਣਾ ਸਮਾਨ ਅੰਦਰ ਰੱਖੋ, ਪਰ ਜਦੋਂ ਕੋਈ ਵੀ ਨਹੀਂ ਰੱਖਦਾ ਫਿਰ ਸਾਨੂੰ ਕਾਰਵਾਈ ਕਰਨੀ ਪੈਂਦੀ ਹੈ।
ਸਰ, ਤੁਹਾਡੇ ਜਾਣ ਤੋਂ ਬਾਅਦ, ਜਦੋਂ ਤੁਸੀਂ ਅੱਜ ਕਾਰਵਾਈ ਕਰ ਰਹੇ ਹੋ, ਤੁਹਾਡੇ ਜਾਣ ਤੋਂ ਬਾਅਦ ਫਿਰ ਦੁਕਾਨਦਾਰ ਸਮਾਨ ਫਿਰ ਬਾਹਰ ਖੜੇ ਕਰ ਦਿੰਦੇ, ਫਿਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਤੇ ਕੋਈ ਗੱਲ ਨਹੀਂ, ਆਪਾਂ ਰੂਟੀਨ 'ਚ ਕਰਦੇ ਹੀ ਪਏ ਹਾਂ ਕਾਰਵਾਈ, ਫਿਰ ਦੁਬਾਰਾ ਕਰ ਦਾਂਗੇ।
ਕੋਈ ਇਹਦਾ ਪੱਕਾ ਹੱਲ ਕਿਉਂ ਨਹੀਂ ਕੱਢਿਆ ਜਾਂਦਾ?
ਸਰ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਕੀਤੀ ਜਾ ਰਹੀ ਹੈ?
ਰੂਟੀਨ ਵਰਕ ਤਾਂ ਤੁਸੀਂ ਕਰ ਰਹੇ ਹੋ।
ਇਹਦਾ ਪੱਕਾ ਹੱਲ ਤਾਂ ਹੁਣ ਦੇਖੋ ਕਿ ਸਾਰੇ ਲੋਕ ਇਕੱਠੇ ਹੋ ਕੇ ਫੇਰ ਹੀ ਹੋ ਸਕਦਾ ਹੈ। ਸਾਰੇ ਦੁਕਾਨਦਾਰ ਸਾਡੇ ਨਾਲ ਬੈਠ ਕੇ ਮੀਟਿੰਗ ਕਰਨ ਇੱਕ ਵਾਰੀ, ਉਹਨਾਂ ਨੂੰ ਜਿੰਨੀ ਪਲੇਸ ਚਾਹੀਦੀ ਉਨੀ ਲੈ ਲਓ, ਬਾਕੀ ਤਾਂ ਛੱਡ ਦਿਓ।
ਸਰ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਅੱਜ ਕਾਰਵਾਈ ਕੀਤੀ ਗਈ ਹੈ ਜੀ?
ਇਹ ਅੱਜ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਤੋਂ ਲੈ ਕੇ ਬਸਤੀ ਅੱਡੇ ਤੱਕ।
ਕਿੰਨਾ ਕੁ ਸਮਾਨ ਜ਼ਬਤ ਕਰ ਲਿਆ ਗਿਆ ਫਿਲਹਾਲ?
40-50 ਦੁਕਾਨਾਂ ਦਾ ਆਪਾਂ ਸਮਾਨ ਜ਼ਬਤ ਕੀਤਾ।
ਸਰ, ਬਾਜ਼ਾਰਾਂ 'ਚ ਵੀ ਜਾਇਆ ਜਾਏਗਾ?
ਹਾਂਜੀ, ਬਾਜ਼ਾਰਾਂ 'ਚ ਵੀ ਜਾਏਗਾ।
ਸਰ, ਇੱਕ ਹੋਰ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਵੀ ਨਗਰ ਨਿਗਮ ਦੀ ਟੀਮ ਨੇ ਕਾਰਵਾਈ ਕਰਨ ਆਉਣਾ ਹੁੰਦਾ ਹੈ, ਨਗਰ ਨਿਗਮ ਦੀ ਟੀਮ ਅਜੇ ਦਫ਼ਤਰ ਹੁੰਦੀ ਹੈ, ਪਰ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਬਾਜ਼ਾਰ ਪਹਿਲਾਂ ਹੀ ਖਾਲੀ ਹੋ ਜਾਂਦੇ ਹੈ।
ਉਹ ਇੱਦਾਂ ਨਾ, ਕਿਉਂਕਿ ਉਹਨਾਂ ਤੇ ਤਾਂ ਕਾਰਵਾਈ ਹੋਣੀ ਹੁੰਦੀ ਆ। ਉੱਥੋਂ ਜਦੋਂ ਅਸੀਂ ਸਾਡੀ ਜਿਹੜੀ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਨੇ ਪੁਲਿਸ ਭੇਜੀ ਹੋਈ ਆ, ਉਹਨਾਂ ਤੋਂ ਵੀ ਪਤਾ ਲੱਗ ਜਾਂਦਾ। ਜਦੋਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਪਤਾ ਇਕੱਠੇ ਕਾਰਵਾਈ ਕਰਦੇ, ਸਾਂਝੀ ਕਾਰਵਾਈ ਹੁੰਦੀ ਹੈ, ਉਹ ਪਹਿਲਾਂ ਹੀ ਇੱਦਾਂ ਕਰਕੇ ਆਪਣਾ ਆਪਣਾ ਸਮਾਨ ਪਹਿਲਾਂ ਹੀ ਚੱਕ ਲੈਂਦੇ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਸਾਡੇ 17 ਨੋ ਟੋਲਰੈਂਸ ਜ਼ੋਨ ਬਣੇ ਹੋਏ ਆ, ਜਿਹਦੇ ਵਿੱਚ ਅਸੀਂ ਜਿਹੜੀਆਂ ਰੇਹੜੀਆਂ ਫੇੜੀਆਂ ਲਾਈਆਂ ਹੋਈਆਂ, ਲੋਕਾਂ ਨੇ ਇਨਕਰੋਚ ਕੀਤਾ ਹੈ, ਬੋਰਡ ਲਾਏ ਹੋਏ ਨੇ, ਅਸੀਂ ਉਹਨਾਂ ਬੋਰਡ ਨੂੰ, ਜਿਹੜੇ ਹੋਰਡਿੰਗ ਨੂੰ ਤਹਿ ਬਜ਼ਾਰੀ ਦੀ ਟੀਮਾਂ ਨਾਲ ਲੈ ਕੇ ਅਸੀਂ ਉਹਨਾਂ ਨੂੰ ਰਿਮੂਵ ਕਰਾਇਆ। ਜਿਨ੍ਹਾਂ ਨੇ ਰੋਂਗ ਪਾਰਕਿੰਗ ਕੀਤੀ ਹੋਈ ਸੀ, ਉਹਨਾਂ ਦੇ ਅਸੀਂ ਚਲਾਨ ਕੱਟੇ ਆ। ਕੁਝ ਬੁਲਟ ਮੋਟਰਸਾਈਕਲ ਸੀਗੇ ਪਟਾਕੇ ਪਾਉਣ ਵਾਲੇ, ਉਹਨਾਂ ਦੇ ਮੋਟਰਸਾਈਕਲ ਬੰਦ ਕੀਤੇ ਆ। ਔਰ ਇਹ ਜਿਹੜੀ ਸਾਡੀ ਮੁਹਿੰਮ ਹੈਗੀ ਆ, ਇਹ ਪਹਿਲਾਂ ਵੀ ਚੱਲਦੀ ਹੈ ਤੇ ਹੁਣ ਵੀ ਇਸੇ ਤਰ੍ਹਾਂ ਇਹ ਲਗਾਤਾਰ ਚੱਲਦੀ ਰਹੇਗੀ, ਕਿਉਂਕਿ ਇਹਦੇ ਵਿੱਚ ਸਾਹਿਬ ਵੱਲੋਂ ਸਟੇਟ ਇੰਸਟਰਕਸ਼ਨ ਨੇ ਵੀ ਇਹਦੇ ਵਿੱਚ ਕੋਈ ਵੀ ਜਿਹੜੀ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ, ਤਾਂ ਕਿ ਆਮ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਕੋਈ।
ਸਰ, ਪਿੱਛੇ ਇੱਕ ਨਾ ਅਲਟੋ ਗੱਡੀ ਸੀਗੀ, ਉਹ ਜਿਹੜੀ ਤੁਸੀਂ ਔਰ ਕੀਤੀ ਗਈ ਆ, ਤੇ ਜਿਹੜੀ ਮਾਲਕ ਵੱਲੋਂ ਵਿਰੋਧ ਕੀਤਾ ਗਿਆ ਕਿ ਇਹ ਗੱਡੀ ਸਾਡੀ ਪਹਿਲੇ ਹੀ ਇੱਥੇ ਲੱਗੀ ਵੀ, ਉੱਤੇ ਸਾਡੀ ਰਿਹਾਇਸ਼ ਆ, ਤੇ ਕੋਈ ਬਿਨਾਂ ਅਲਟੀਮੇਟ ਕੀਤੇ ਸਾਡੀ ਇਹ ਗੱਡੀ ਚੱਕ ਲਿੱਤੀ ਗਈ ਹੈ।
ਕੋਈ ਵੀ ਗੱਡੀ ਜਿਹੜੀ ਹੈਗੀ ਹੈ ਜੀ, ਰੋਡ ਦੇ ਉੱਤੇ ਨਹੀਂ ਲਾ ਸਕਦਾ, ਚਾਹੇ ਉਹਦਾ ਰੈਜ਼ੀਡੈਂਸ ਹੈ, ਚਾਹੇ ਉਹਦੀ ਦੁਕਾਨ ਹੈ। ਜਿੱਥੇ ਉਹਨੂੰ ਪਾਰਕਿੰਗ ਉਹਦੀ ਮਿਲੀ ਹੋਈ ਹੈ, ਅਵੇਲੇਬਲ ਹੈਗਾ, ਜਿੱਥੇ ਉਹ ਯੈਲੋ ਲਾਈਨ ਦੇ ਅੰਦਰ ਹੈ ਗੱਡੀ ਆਪਦੀ, ਵਾਈਟ ਲਾਈਨ ਦੇ ਅੰਦਰ ਗੱਡੀ ਹੈ ਆਪਦੀ, ਉੱਥੇ ਗੱਡੀ ਲਾ
ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਯੈਲੋ ਲਾਈਨ ਦੇ ਅੰਦਰ ਸੀ ਗੱਡੀ।
ਜਿਹੜੀ ਉੱਥੇ ਖੜੀ ਹੈ ਜੀ, ਸਾਡਾ ਜਦੋਂ ਵੀ ਚੱਕਦੇ ਅਸੀਂ ਉਹਦੀ ਫੋਟੋਗ੍ਰਾਫੀ ਕਰੀਦੀ ਹੈ। ਫੋਟੋਗ੍ਰਾਫੀ ਕਰਨ ਤੋਂ ਬਾਅਦ ਟੀ ਦਾ ਨਿਸ਼ਾਨ ਪਾਇਆ ਜਾਂਦਾ ਹੈ, it means to. ਸੋ ਉੱਥੇ ਟੋ ਕਰਕੇ ਲੈ ਕੇ ਜਾਂਦੇ ਆ। ਤੁਸੀਂ ਉੱਥੇ ਜਾਓਗੇ ਤੇ ਤੁਹਾਨੂੰ ਹੁਣੇ ਨਿਸ਼ਾਨ ਵੀ ਮਿਲ ਜਾਏਗਾ, ਪਲੱਸ ਪਿਕਚਰਸ ਮਿਲ ਜਾਣਗੀਆਂ ਜਿਹਦੀ ਇਹ ਗੱਡੀ ਟੋ ਕਰਨੀ ਹੈ ਵੀ ਰੋਂਗ ਸਾਈਡ ਕੀਤੀ ਤਾਂ ਹੀ।
ਸਰ, ਉਹਦੇ ਨਾਲ ਗੱਡੀ ਖੜੀ ਗਈ ਸੀ, ਉਹਨੂੰ ਨਹੀਂ ਟੋ ਕੀਤਾ ਗਿਆ, ਨਾ ਉਹਦਾ ਚਲਾਨ ਕੱਟਿਆ ਗਿਆ।
ਇੱਕ ਗੱਡੀ ਇੱਕ ਹੀ ਟਾਈਮ ਟੋ ਕੀਤੀ ਜਾਂਦੀ ਹੈ ਜਿਹੜੀ ਦੂਸਰੀ ਮਸ਼ੀਨ ਆ ਉਹ ਵੀ ਆ ਰਹੀ ਹੈਗੀ ਹੈ, ਉਹ
ਜੀ।
ਉਹਦਾ ਚਲਾਨ ਤਾਂ ਹੋ ਸਕਦਾ
ਨਾਲ ਲੈ ਲੇਗਾ।
ਸਰ, ਕਿੰਨੇ ਚਲਾਨ ਹੋਏ ਨੇ ਤੇ ਕਿੰਨੀਆਂ ਗੱਡੀਆਂ ਟੋ ਕੀਤੀਆਂ ਜਾਣਗੀਆਂ ਜੀ?
ਸਰ ਜਿਹੜਾ ਨੋ ਪਾਰਕਿੰਗ ਦੇ।
ਇਹ ਲਗਾਤਾਰ ਸਾਡੀ ਮੁਹਿੰਮ ਚੱਲ ਰਹੀ ਹੈ ਜੀ। PNB ਚੌਂਕ ਤੋਂ ਬਸਤੀ ਅੱਡਾ ਪਹੁੰਚੇ, ਦੁਬਾਰਾ ਫਿਰ ਵਾਪਸ ਉੱਧਰ ਜਾਣਾ ਹੈ।
ਸਰ, ਕਿੰਨੇ ਬੁਲਟ ਦੇ ਚਲਾਨ ਹੋਏ ਆ? ਕਿਉਂਕਿ ਬੁਲਟ ਦਾ ਵੀ ਤੁਸੀਂ ਜ਼ਿਕਰ ਕੀਤਾ।
ਬੁਲਟ ਦਾ ਜਿਹੜਾ, ਹਾਂਜੀ, ਫਿਲਹਾਲ ਅਸੀਂ ਇੱਕ ਚਲਾਨ ਹੋਇਆ ਸਾਡੇ ਕੋਲੋਂ ਇੱਥੋਂ, ਜਿਹੜਾ ਕਿ
ਸਰ, ਗੱਲ
ਅੱਛਾ ਜੀ।
ਸਰ, ਬਾਜ਼ਾਰਾਂ ਦੇ ਵਿੱਚ ਵੀ ਜਾਇਆ ਜਾਏਗਾ?
ਕਰੀਏ ਕਿ ਅਕਸਰ ਤੁਸੀਂ ਆਉਂਦੇ ਹੋ
ਫਿਲਹਾਲ ਸਾਡਾ ਅੱਜ PNB ਤੋਂ ਬਸਤੀ ਵਾਲਾ ਹੈਗਾ, ਫਿਰ ਨੈਕਸਟ ਜਿਹੜਾ ਹੈਗਾ ਕੱਲ੍ਹ ਜਾਂ ਪਰਸੋਂ ਵਿੱਚ ਫਿਰ ਅਗਾਂਹ ਬਾਜ਼ਾਰਾਂ ਵਿੱਚ ਜਾਵਾਂਗੇ ਜਿੱਥੇ ਇਨਕਰੋਚ ਕੀਤੀਆਂ ਹੋਈਆਂ।
ਸਰ, ਤੁਹਾਡੀਆਂ ਟੀਮਾਂ ਅਕਸਰ ਇਸ ਸੜਕ ਦੇ ਉੱਤੇ ਆਉਂਦੀ ਆ, ਦੁਕਾਨਦਾਰ ਫੇਰ ਉਸੇ ਤਰੀਕੇ ਦੇ ਨਾਲ ਕੱਲ ਨੂੰ ਫੇਰ ਸਮਾਨ ਬਾਹਰ ਰੱਖ ਦਿੰਦੇ ਜਾਂ ਘੰਟੇ ਬਾਅਦ ਫੇਰ।
ਤੁਸੀਂ ਉਹ ਦੇਖੋ ਜੀ, ਉਹ ਬੋਰਡ ਦੇਖੋ ਪਰਲੇ ਪਾਸੇ, ਰੋਡ ਦੇ ਉੱਤੇ ਗੱਡੀਆਂ ਜਾ ਰਹੀਆਂ, ਭਰੇ ਹੋਏ ਜਾ ਰਹੇ ਆ ਟਰੱਕ ਜਿਹੜੇ ਹੈਗੇ ਆ ਕਾਰਪੋਰੇਸ਼ਨ ਦੇ।
ਸਰ, ਇਹੀ ਘੰਟੇ ਬਾਅਦ ਜਾਂ ਸ਼ਾਮੀ ਆ ਜਾਓਗੇ, ਫੇਰ ਬਾਹਰ ਆ ਜਾਓਗੇ ਸਮਾਨ ਸਾਰੇ ਜਿੰਨਾ ਹੁਣ ਚੱਕੇ ਗਏ ਆ।
ਸਾਡੇ ਵੱਲੋਂ ਤਾਂ ਇਹ ਇਨਕਰੋਚਮੈਂਟ ਜਿਹੜੀ ਹੈ ਖਤਮ ਕਰਨ ਲਈ ਤਹਿ ਦੀ ਹੈਲਪ ਦੇ ਨਾਲ ਅਸੀਂ ਇਹ ਕੰਮ ਕਰਦੇ ਹਾਂ ਔਰ ਇਹ ਕਰਦੇ ਰਹਾਂਗੇ।
ਇਹ ਖਤਮ ਕਿਉਂ ਨਹੀਂ ਹੁੰਦਾ, ਕਾਰਨ ਕੀ ਹੈ ਸਰ ਇਸ ਦੇ ਵਿੱਚ?
ਇਹਦੇ ਬਾਰੇ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਜੀ, ਅਸੀਂ ਤਾਂ ਆਪਣੀ ਡਿਊਟੀ ਕਰਨੀ ਹੈ। ਇਹ ਨਹੀਂ ਵੀ ਇੱਕ ਵਾਰੀ ਕਰ ਲਿਆ ਦੂਜੀ ਦੁਬਾਰਾ ਅਸੀਂ ਕਰਨਾ ਨਹੀਂ ਹੈ।
ਸਰ, ਇਸ ਨੂੰ ਲੈ ਕੇ ਅਵੇਅਰ ਕੀਤਾ ਜਾ ਰਿਹਾ।
ਸੋ ਜੋ ਡਿਊਟੀ ਸਾਡੀ ਲੱਗੀ ਹੈ ਅਸੀਂ ਉਹ ਕਰਦੇ ਰਹਾਂਗੇ।
Bureau report, on point.